ਰਾਤੀ ਹੋਦੀ ਸਵੇਰ ਕਿੱਥੇ ਆਪਣਾ ਪੂਰੀ ਸਾਮ ਆਉਂਦੀ ਗਈ ਪੂਰੇ ਤਿਆਰ ਹੋ ਕੇ ਬੈਠਾ ਇੱਕ ਕੰਮ ਤੇ ਚੱਲਿਆ ਸੀ ਤੇ ਆਪਣੇ ਸੱਜਣ ਆ ਗਏ ਆਪਣੇ ਭਰਾ ਆ ਗਏ ਤੇ ਹੋਲੀ ਹੈ ਹਾਪੀ ਹੋਲੀ ਹੈ ਹਾਪੀ ਹੋਲੀ ਸਾਰਿਆਂ ਨੂੰ ਵੀਰੋ ਚਲੋ ਜੀ ਵੀਰ ਮੇਰਾ ਕੋਈ ਨਾ ਫਿਰ ਤਿਆਰ ਹੋਏਗਾ ਫਿਰ ਦੂਜੀ ਵਾਰ ਅਸੀਂ ਰੰਗਾਂਗੇ ਫਿਰ ਹੀ ਰਾਜ ਕੇ ਰੰਗ ਦੂਜੀ ਵਾਰ ਅਸੀਂ ਦੁਬਾਰਾ ਤਿਆਰ ਹੋਏਗੇ ਫਿਰ ਅਸੀਂ ਰੰਗਾਂਗੇ ਅੱਗੇ ਜਿਹੜੇ ਜਿਹੜੇ ਗਾਕਾਂ ਵਿੱਚ ਮੈਂ ਜਾਣਾ ਸੀ ਤੇ ਥੋੜਾ ਜਿਹਾ ਲੇਟ ਇਸ ਕਰਕੇ ਹੋ ਗਿਆ ਤੇ ਤੁਹਾਨੂੰ ਦੁਬਾਰਾ ਨਹਾਉਣਾ ਪੈਣਾ ਸੈਟ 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 ਪੂਰਾ ਕਰ ਥੋੜੇ ਚਿਰ ਬਾਅਦ ਮੇਰੇ ਜਿੱਥੇ ਪਿਆਰ ਭੁੱਲਦੇ ਜਾਂਦੇ ਆ ਅਸੀਂ ਪਿਆਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਠੀਕ ਹੈ ਵੀ ਪਿਆਰ ਵਧਾ ਰਹੇ ਭਰਾਵਾਂ ਨਾਲ ਠੀਕ ਸਾਰੇ ਆ ਗਏ ਆ ਆ ਇੱਕ ਹੋਰ ਆ ਗਿਆ ਕੱਟੀ ਨਾ ਹੁਣ ਨਹੀਂ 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 ਚੱਲਦੇ ਕਰੀਏ ਕਿੱਥੇ ਆ ਸੜਕ ਟੋੜਾ ਕਿੱਥੇ ਉਹ ਪਿਆ ਤੋੜਾ ਜਿਵੇਂ ਮਰਜ਼ੀ ਫੜਾਉਂਦਾ ਆਦਾ ਇੱਕ ਹੋਰ ਆ ਗਿਆ ਉਹ ਦੇਖ ਹੋਰ ਆ ਗਿਆ ਰਾੜਾ ਕਿੱਥੇ ਆ ਦੋ ਬੋਰੀ ਕਦਮ ਹੋ ਗਈ ਤੁਹਾਡੀ ਤਾਂ ਆ ਵੇ ਹਾਂ ਨਹੀਂ ਆਵੇ ਹੋਰ ਵਾਦੂ ਆ ਲੱਗਦਾ ਕੋਈ ਚੰਗਰ ਨਹੀਂ ਆ ਵਾਦੂ ਚਲੋ ਟੋਪ ਆ ਗਿਆ ਬੋਜੀ ਆ ਗਿਆ ਬੋਜੀ ਆ ਗਿਆ ਹਯਾ ਤਾਂ ਵੇ ਜੀ ਆ ਆ ਆ ਹਯਾ ਬੋਜੀ ਹਾਂ ਬੋਜੀ ਘਰੇ ਹੀ ਹੈ ਬੋਜੀ ਮੇਰਾ ਰਿਟਾਇਰਮੈਂਟ ਤੇ ਆ ਗਿਆ ਤੇ ਤਿੰਨ ਤਿੰਨ ਆ ਜਾ ਨਹੀਂ ਲੈ ਇਧਰ ਟੈਲਾਂ ਦਾ ਪੋਚਾ ਲਗਣਾ ਹੀ ਆ ਜਾ ਪੋਚਾ ਖਲਾਈ ਆ ਓਏ ਉਹ ਪੋਚਾ ਤੇ ਨਾਪ ਲਉਣਾ ਪੜਿਆ ਨਹੀਂ ਸਿੱਧਾ ਆ ਜਾ ਆ ਕਿਤੇ ਨਾ ਪਾਇਆ ਜੀ ਬਾਬਾ ਪਿੱਛੇ ਬਤੋਂ ਤੂੰ ਤੇ ਪਾਉਂਗਾ ਅੱਖਾਂ ਮੀਟ ਪੈਲਾ ਐਸ ਲਾੜਾ ਮੈਂ ਕੋਣ ਕ ਲਾ ਗਿਆ ਅੱਖਾਂ ਤੇ ਪੱਟੀ ਬੰਨ ਕੇ ਆ ਜਾ ਅੱਖਾਂ ਤੇ ਪੱਟੀ ਬੰਨ ਨਾ ਹੀ ਮੇਰਾ ਸੰਦੀਪ ਤਾਂ ਪੁੱਟੋਗੇ ਬਾਹਰ ਕਦੋਂ ਉਹ ਸੰਦੀਪ ਵਾਲਾ ਲਾ ਰਿਓ ਤੂੰ ਆਇਓ ਯਾਰ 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 아나다네가 <목소리도> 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 ਉਧਰ ਪਾਤਾ ਬੋਲ ਰਾਜਤਨ ਘਰੇ ਆ ਕੇ ਕਾਬੂ ਕਰ ਲਿਆ ਘਰੇ ਆ ਕੇ ਕਾਬੂ ਕਰ ਲਿਆ ਵੇਖੋ ਕੀ ਹਾਲ ਬਣਾ ਦੇ ਨੇ ਇਹਨਾਂ ਨੇ ਆਪਣੀ ਲਾਈਵ ਅਟੈਕ ਅਤੇ ਰੇੜੀ ਆ ਰਹਾ ਉਹ ਜਿਹਨੇ ਫੋਲੋ ਕਰੀ ਜੀ ਦੱਸ ਰੇੜੀ ਦੀ ਸਾਫ ਨਹੀਂ ਰੱਖੀਏ ਸਰ ਤੁਮਰੀ ਮਰਦ ਦੀ ਮੱਤ ਅੜੋ ਨਾ ਆਉਣ ਤੇ ਦੇਰ ਸੁਧੋ ਲੁਗੜੋ ਬਣ ਰਹਿਣ ਤੇ ਫੇਰ ਤੁਹਾਨੂੰ ਫੇਰ ਤੋਂ ਨਹੀਂ ਪਾਏਗੀ ਓ ਸੀਆਈਟੀ ਫੈਲ ਜੋ ਲੱਭੋ ਕਿੱਥੇ ਗੁੱਟ ਜਾ ਜੈ ਹਾਂ ਲੱਭਾਂਗੇ ਆਣਾ ਇੱਥੇ ਆਂਦਾ ਓ ਪੱਤੀ ਪੀਰ ਆ ਜਾਂਦਾ ਆ ਜੋ ਆ ਜੋ ਆ ਜੋ ਮਾੜਾ ਕੰਮ ਲੈ ਗਿਆ ਚਲ ਮੁੱਠੇ ਚ ਗਿਆ ਜੀ ਜੀ ਕਰ ਰਣੀ ਆਪਾਂ ਟੈਨਸ਼ਨ ਨਾ ਲੈਣਾ ਕੀ ਕਰਨ ਉਹ ਦਰੋਂ ਦੇ ਨੂਰ ਕਰ ਜਾਂਗੇ ਆਹ ਸਪੈਸ਼ਲ ਹੈਪੀ ਹੋਲੀ ਐਵੇਂ ਹੀ ਲੋਕਾਂ ਦਾ ਪਤਾ ਹੈਗਾ ਆਈ ਜਾਣਾ ਨਾਲੇ ਇਧਰ ਆ ਦੇ ਨੀ ਆਹਾ ਗੁਰੂ ਟਵਾ ਕਰਕੇ ਵਿੱਚੋਂ ਅੱਗੇ ਚੱਲਿਆ ਸੀ ਦੁਆ ਕਰ ਤੂੰ ਵੀ ਮੇਦ ਲੱਗਦਾ ਦੁਆ ਕਰ ਲੱਗਦਾ ਉਹ ਵੀ ਹੋਵੇਦਾ ਲੱਗਦਾ ਉਹ ਵੀ ਹੋਵੇਦਾ ਆਪਾਂ ਮੂੰਹ ਮੁਕਰ ਦੁਆ ਕਰ ਕੇ ਵਿੱਚ ਨੂੰ ਕਰ ਲੱਗਾ ਫੜ ਲੋ ਜੀ ਆ ਝੋਲੀ ਉਲੀ ਹੋ ਗਈ ਹੈ ਚੱਲ ਆ ਜਾਓ ਵੀ ਸਾਡੇ ਮੈਕਟਰ ਨੇ ਮੈਨੂੰ ਝੰਗੀ ਤਰ੍ਹਾਂ ਓਕੇ ਓਕੇ ਇਧਰ ਫੌਜੀ ਸਾਹਿਬ ਫੌਜੀ ਸਾਹਿਬ ਬਚੋ ਸਜੋ ਫੌਜੀ ਸਾਹਿਬ ਮੇਰਾ ਜਹੇਦਰ ਨਹੀਂ ਕਾਬੂ ਆਇਆ ਬਾਕੀ ਤਾਂਾਰੇ ਭਾਜ ਗਏ ਹੋਲੀ ਦਾ ਦੇਣਾ ਤੇ ਅੱਜ ਹੋਲੀ ਖੜਾ ਦਿੱਤੀ ਹੈ ਚੰਗੀ ਤਰ੍ਹਾਂ ਰੰਗ ਦਿੱਤਾ ਆਪਣੀ ਐਡੀਟ ਕਰਦੇ ਚਲੋ ਰਹਿ ਸਰ 0.5 ਦੀ ਕਿੰਨਾ ਫੌਜ਼ਰ ਚਾਹ ਰਹੇ ਹਾਂਜੀ ਤੇ ਸਾਡਾ ਕੀ ਫੇਸ ਕਹਿੰਦਾ ਦਰਸ਼ਨ ਕਰੋ ਚੰਗੇ ਹੋਲੀ ਦੇ ਅਜਾ ਹੁਣ ਥੋੜਾ ਲੇਟ ਹੀ ਹੋ ਗਏ ਜਾਵਾਂਗੇ ਕੰਮ ਤੇ ਆਪਾਂ ਅਜੀ ਟੈਗ ਕਰ ਤੋ ਮੁੰਡਾ ਸ਼ਾਇਰੀ ਬਹੁਤ ਵਧੀਆ ਲਿਖਦਾ ਵਾ ਜਿਸ ਨਾਲ ਹੋਰ ਥੋੜੀ ਬਾਕੀ ਹੋਰ ਆਉਣ ਗਿਆ ਹਾਂਜੀ ਹਾਂਜੀ ਸ਼ਾਇਰ ਦੇਖਦੇ ਜੀ ਹਾਂਜੀ ਚੱਲੋ ਰਾਈਟਰ 05 ਚੱਲੋ ਰਾਈਟਰ 05 ਫੋਲੋ ਕਰ ਰਹੀ ਹੈ ਅਪਨੀ ਜੀ ਦੀ ਜੀ ਸ਼ਾਇਰੀ ਬਹੁਤ ਵਧੀਆ ਮੁਬਾਰਕ ਸਾਰਿਆਂ ਨੂੰ ਹੋਲੀ ਦੀ ਹੋਲੇ ਮੱਲੇ ਦੀ ਚੜ੍ਹਦੀ ਕਲਾ ਯਾਰ ਉਹ ਸਾਰੇ ਹੁਣ ਵੀ ਕਿਸੇ ਨੂੰ ਹੋਰ ਹੋਰ ਕੋਲ ਵੀ ਜਾਣਾ ਜੇ ਔਰ ਕੋਈ ਜਾਣਾ ਕਿਸੇ ਦੇ ਹੈ ਬਸ ਤੂੰ ਬੱਸ ਗਾਹਣ ਹੈ ਹੈ